ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਆਪਾਂ ਬੱਕਰੀਆਂ ਲਈ ਇੱਕ ਤਸਲਾ ਉਹਦਾ ਲੈਣ ਗਏ ਸੀ ਪੱਠਿਆਂ ਦਾ, ਉਹਨਾਂ ਨੂੰ ਪੱਠੇ ਪਾਉਣੇ ਸੀਗੇ ਤੇ ਮੈਂ ਦਾਤੀ ਨਾਲ ਵੱਢ ਰਹੀ ਸੀ ਤੇ ਜਸਕਰਨ ਲੱਗਿਆ ਹੋਇਆ ਸੀਗਾ ਦਾਤ ਦੇ ਨਾਲ ਵੱਢਣ। ਮੈਂ ਉਹਨੂੰ ਕਿਹਾ ਸੀ ਮੈਂ ਥੋੜ੍ਹੇ ਜਿਹੇ ਲੈ ਕੇ ਆਉਣੇ ਆ ਵੀ ਆਪਾਂ ਨੇ ਦਾਤੀ ਦੇ ਨਾਲ ਵੱਢ ਲਿਆਉਣੇ ਆ, ਪਰ ਉਹਨੂੰ ਦਾਤ ਚਲਾਉਣ ਦਾ ਸ਼ੌਂਕ ਆ ਨਾ, ਤੇ ਤਾਂ ਕਰਕੇ ਉਹ ਦਾਤ ਨਾਲ ਲੱਗਿਆ ਹੋਇਆ ਸੀਗਾ। ਤੇ ਆਪਾਂ ਇੱਥੇ ਨਾ ਇੱਕ ਟੋਕਰਾ ਬੱਕਰੀਆਂ ਨੂੰ ਲਿਆ ਕੇ ਪਾ ਦਾਂਗੇ ਇਹ ਪੱਠਿਆਂ ਦਾ। ਰਿੰਗ ਰਹੀਆਂ ਸੀਗੀਆਂ, ਸਵੇਰੇ ਬੋਲ ਰਹੀਆਂ ਸੀਗੀਆਂ, ਨਾਲੇ ਸਵੇਰੇ ਖਾਧੇ ਨੇ, ਫਿਰ ਵੀ ਗਾਹ ਪਾ ਦਿੰਦੀਆਂ ਨੇ ਵੀ ਪੱਠੇ ਲਿਆ ਕੇ ਪਾਓ ਮੈਨੂੰ। ਨਾ ਫੜੋ, ਖਾ ਲਿਓ ਹੁਣ, ਖੰਡਾਈ ਨਾ। ਤੈਂ ਵੀ ਲੈਣੇ ਆ? ਉਹ ਵੀ ਮੰਗਦੀ। ਦਾਤਰਾ ਚੱਕ ਵੀ ਲਿਆ, ਪੱਠੇ ਵੱਢਣੇ ਨਾਲੇ। ਚੱਲ ਰੱਖ ਦੇ ਉੱਥੇ, ਫੇਰ ਲੈ ਚੱਲ, ਉਹ ਉੱਥੇ ਪਰ ਰੱਖ ਦੇ। ਬੱਚੀ ਕੋਲ ਨਾ ਰੱਖੀ, ਵੱਜੂ ਉਹਨਾਂ ਦੇ।
ਚੱਲ ਇੱਕ ਪਤੰਗ ਦਿਖਾ ਦੇ ਮੇਰਾ।
ਸਿਰ ਸਿਰ ਬਹਾ ਮੈਂ ਤੇਲ ਲਾਵਾਂ? ਲਾ ਲਾ। ਧੁੱਪਾਂ ਕਿੰਨੀ ਚੁੱਭਦੀ ਆ ਹਨਾ। ਧੁੱਪਾਂ ਹਾਲੇ ਹੁਣ ਨਿਕਲਣ ਲੱਗੀ ਆ, ਹੁਣੇ ਤੰਗ ਕਰਨ ਲੱਗ ਗਈ। ਗਰਮੀ 'ਚ ਕੀ ਹੋਊਗਾ? ਕੱਪੜੇ ਲਾਹੀਏ ਤਹਾਂ ਮਾਰਨ ਵਾਲੀਆਂ ਸਾਰੀਆਂ। ਅੱਜ ਤਾਂ ਸੁੱਕ ਗਏ ਹੋਣੇ ਨੇ।
ਦਿਖਾ ਪਤੰਗ ਮੇਰਾ।
ਦਿਖਾ ਦਿੰਦੀ ਤੇਰਾ ਪਤੰਗ। ਗੇਟ ਭੇੜਾ।
ਕੀ ਕਿਹਨੇ ਪਾੜਤਾ ਯਾਰ?
ਕਿਸੇ ਨੇ ਨਹੀਂ। ਨਹੀਂ, ਚੇਪੀ ਲੈ ਗਈ। ਲਓ ਜੀ, ਜਸਕਰਨ ਨੇ ਬਣਾਇਆ ਪਤੰਗ। ਚੜੂਗਾ ਇਹ?
ਚੜਾ ਕੇ।
ਸਮਾਈਲ ਆਈ ਉੱਤੇ ਹੈ ਮੌਜੀ।
ਸਾਰੀ ਦਿਹਾੜੀ ਲੱਗ ਗਈ।
ਅੱਜ ਸਕੂਲ ਨਹੀਂ ਗਿਆ? ਕਾਹਦੇ ਨਹੀਂ ਗਿਆ ਸਕੂਲ? ਅੱਜ ਇਹ ਸਕੂਲ ਨਹੀਂ ਗਿਆ, ਸਕੂਲੋਂ ਮਾਰੀ ਇਹਨੇ ਮਿਸ। ਢਿੱਡ ਦੁਖਦਾ ਤੀ ਅੱਜ ਇਹਦਾ।
ਇੱਥੇ ਦੇਖ ਦਵਾਂਗਾ।
ਚੇਪੀ ਲਾ ਲਾ। ਲੈ ਤੇਰੇ ਸਿਰ ਨੂੰ ਤੇਲ ਲਾਵਾਂ ਅੱਜ? ਧੁੱਪਾਂ 'ਚ ਬਹਿ ਜਾ, ਲਵਾ ਲਾ। ਤੇ ਮੁਰਗਿਆਂ ਨੇ ਸਾਡੇ ਭਾਂਡੇ ਖੰਡਾ ਤੇ ਚਾਹ ਵਾਲੇ, ਚਾਹ ਪੀਤੀ ਤੀ ਅਸੀਂ ਇੱਥੇ ਬਹਿ ਕੇ। ਚਲ।
ਚਲੋ ਚਲੋ।
ਹੈਲੋ ਗਏ ਜਸਕਾ ਸਹਿਜ, ਬੜੇ ਦਿਨਾਂ ਬਾਅਦ ਆਇਆ ਅੱਜ ਨਾ। ਜਸਕਰਨ ਦੀ ਸਮੈਲ ਹੀ ਉਹ ਟੰਗੀ, ਜਸਕਰਨ ਦੀ ਸਮੈਲ ਹੀ ਉਹ ਟੰਗੀ ਹੋਈ ਹੈ। ਆ ਤੁਹਾਨੂੰ ਇਹਨਾਂ ਦੀ ਮਸਤੀਆਂ ਦਿਖਾਉਂਦੇ ਆ, ਕੀ ਕੁਛ ਕਰਦੇ ਨੇ ਇਹ, ਲੱਗੇ ਹੋਏ ਨੇ।
ਨਿਹੰਗ ਸਾਹਿਬ ਦੀ ਲੋਅਰ ਟੁੱਕੀ ਹੈ। ਉਹ ਚੀਜ਼ਾਂ ਮਾਰਨੇ ਕਰਕੇ।
ਲਓ ਜੀ, ਅੱਜ ਤੁਹਾਨੂੰ ਦਿਖਾ ਰਿਹਾ ਇਹ ਕੀ ਕੁਛ ਕਰਦੇ ਹੁੰਦੇ ਨੇ, ਕੀ ਖੇਲਦੇ ਨੇ।
ਉਹ ਸਾਹਮਣੇ ਚੀਜ਼ਾਂ ਤੇ ਮਾਰਨਾ। ਖੜ ਜਾ, ਮੈਂ ਦੱਸ ਕੇ ਆਉਣਾ। ਘੁੰਮੀ ਚੱਲ, ਆ ਜਾ, ਘੁੰਮੀ ਚੱਲ, ਘੁੰਮੀ ਚੱਲ।
ਨਿਹੰਗਾਂ ਵਾਲੇ ਕੰਮ ਕਰਦੇ ਆ।
ਚੱਲ ਹੁਣ ਤੋ ਚੱਲ, ਤੂੰ ਚੱਲ ਬਾਹਰ।
ਹੁਣ ਉਹਦੀ ਅੱਖਾਂ ਬੰਨ੍ਹ ਕੇ ਨਾ ਉਹਨੂੰ ਚੀਜ਼ਾਂ ਦਿਖਾਉਣਾ। ਇੱਧਰ ਕਾਹਤੇ ਲੈ ਗਿਆ ਉਹ ਬੱਚੀ?
ਹਾਂ।
ਇੱਕ ਆ ਕਹੀ ਆ, ਆ ਕਹੀ ਆ।
ਅਸਰ ਤਾਂ
ਇੱਥੇ ਕਹੀ ਆ, ਆ ਕਹੀ ਆ।
ਨਹੀਂ ਹੈਗੀ, ਨਹੀਂ ਹੈਗੀ।
ਫੋੜਾ ਫੋੜਾ।
ਔਰ ਬਸ ਲਈ ਬੰਦਾ।
ਚੱਲ ਆ ਲੈ।
ਡੱਬੀ ਦਾ ਸਿਰ ਨਾ ਭੰਨ ਦਿਓ।
ਕੀਲਾ।
ਲੈ ਲੈ।
ਆ ਆ ਬਾਲਟੀ ਆ ਗਈ, ਆ ਦੂਜੀ ਆ।
ਬੱਲੇ ਬੱਲੇ, ਐਨੀਆਂ ਚੀਜ਼ਾਂ ਥੋੜਾ ਹੁੰਦੀਆਂ ਨੇ।
ਘੁੰਮੀ ਚੱਲ, ਘੁੰਮੀ ਚੱਲ, ਘੁੰਮੀ ਚੱਲ, ਘੁੰਮੀ ਚੱਲ।
ਬਸ।
ਤੁਰ ਜਾ ਉਧਰ ਨੂੰ।
ਬਰੇ।
ਹੁਣ ਇਹਨੂੰ ਵਿਚਾਰੇ ਨੂੰ ਕਿੱਥੇ ਪਤਾ। ਉਹ ਦੇਖੀ, ਮੈਨੂੰ ਨਾ ਭੰਨਦੀ।
ਕਿਹਦਾ ਬਾਜੀ?
ਚੱਲ ਚੱਲ ਚੱਲ, ਦੇਖੀ ਇਹਦੇ ਨੂੰ।
ਪਹਿਲਾਂ ਹੀ ਫੁੱਸ।
ਉਹ ਦੇਖੀ, ਉਹ ਸਾਨੂੰ ਨਾ ਭੰਨਦੀ।
ਆ ਦੇਖ ਲਿਆ।
ਦੇਖਣਾ ਨਹੀਂ, ਦੇਖਣਾ।
ਆ ਦੇਖ ਲਿਆ।
ਆ ਮਾਰੇ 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 ਮਾਰੇ, ਇਹ ਲੱਗ ਗਿਆ ਬਈ।
ਉਹ ਦੇਖ, ਦੇਖਦਾ ਗਾਇਸ, ਦੇਖਦਾ।
ਐ। ਨਹੀਂ ਦੇਖਦਾ।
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 ਲੋਈ ਦਾ ਮੂੰਹ ਮੰਨੂਗਾ।
ਆ ਗਈ ਆ। ਆ ਗਈ।
ਬੱਕਰੀ ਇਹ ਐ ਕਹੀ ਚੱਕਤੀ।
ਵਾ ਨੂਨ ਨਾਲ ਮੂੰਹ ਧੋਇਆ ਜਾ ਕੇ ਹੁਣ।
ਓਏ, ਡੱਬੀ ਡੱਬੀ ਨੂੰ ਭੰਨੂਗਾ ਇਹਦਾ। ਹੁਣ ਕਿੱਥੇ ਚੱਲਿਆ? ਅੱਛਾ।
ਆਹ ਦੇਖਦਾ।
ਦੇਖ ਦੇਖ ਹੁਣ।
ਹਾਂ।
ਸਹੀ ਕਰਿਆ, ਦੇਖ ਲਾ ਮੈਂ। ਪੈਰ ਵੀ ਨਹੀਂ ਗਏ ਮੈਂ ਤਾਂ ਵੀ।
ਕਿਹਨੇ ਉਹ ਦਾਤਰਾ ਵੱਜਿਆ ਦੀ।
ਕੰਧ ਵੱਢਣੇ ਵਾਲੀ ਆ।
ਲਓ ਜੀ, ਆ ਗਏ ਆਪਾਂ ਪੱਠੇ ਵੱਢਣ ਤੇ ਇੰਨੇ ਕੁ ਵੱਢ ਕੇ ਜਸਕਰਨ ਨੇ ਹਲੇ ਪਾਤੇ, ਬਾਕੀ ਹੋਰ ਵੱਢਦੇ ਆ। ਇੱਧਰ ਦਾਤ ਤਿੱਖਾ ਕਰਨ ਲੱਗਾ ਹੈ ਸਹਿਜਪ੍ਰੀਤ। ਦੇਖੀ, ਤੂੰ ਹੀ ਤੇ ਮਰਾ ਨਾ ਲਈ ਹੱਥ 'ਚ।
ਤੂੰ ਵੱਢਣੇ ਵਾਲੀ ਆ ਜੀ।
ਹੂੰ, ਤਿੱਖੀ ਆ ਤੂੰ। ਲਓ ਜੀ, ਵੱਢਦੀ ਹੈ ਪੱਠੇ। ਅੱਜ ਪਾਪਾ ਸਹਿਜਪ੍ਰੀਤ ਦਾ ਹੋ ਗਿਆ ਬਿਮਾਰ ਹਨਾ, ਬੁਖਾਰ ਜਿਹਾ ਚੜਿਆ, ਠੰਡ ਲੱਗਦੀ ਹੈ। ਹਾਂਜੀ, ਅਸੀਂ ਇੱਥੇ ਤਿੰਨੋਂ ਆ ਗਏ ਸੀਗੇ ਪੱਠੇ ਵੱਢਣ ਤੇ ਬੱਚੇ ਸੀਗੇ ਮੇਰੇ ਨਾਲ ਤੇ ਮੈਂ ਸੀਗੀ। ਮੈਂ ਦਾਤੀ ਨਾਲ ਵੱਢਦੀ ਸੀ ਤੇ ਉਹ ਦਾਤਰੇ ਨਾਲ ਵੱਢ ਰਹੇ ਸੀਗੇ। ਗਿੰਨੀ ਘਾਹ ਪਾਇਆ ਹੋਇਆ ਨਾ ਦਾਤਰੇ ਨਾਲ, ਹਾਲੇ ਲੋਟ ਨਹੀਂ ਆਉਂਦਾ ਹੈਗਾ, ਹਾਲੇ ਛੋਟਾ ਛੋਟਾ ਹੈ। ਫਿਰ ਵੀ ਚਲੋ ਔਖੇ ਸੌਖੇ ਦੋ ਭਰੀਆਂ ਸੀ ਕੱਲ੍ਹ ਵੱਢ ਲਈਆਂ। ਤੇ ਸਹਿਜ ਦੇ ਪਾਪੇ ਨੂੰ ਬੁਖਾਰ ਜਿਹਾ ਸੀਗਾ ਤੇ ਫਿਰ ਤਾਂ ਕਰਕੇ ਉਹ ਵੱਢਣ ਨਹੀਂ ਆਏ। ਫਿਰ ਪੱਠੇ ਤਾਂ ਪਾਉਣੇ ਸੀਗੇ ਹੈ ਨਾ, ਤਾਂ ਕਰਕੇ ਫਿਰ ਆਪਾਂ ਨੇ ਵੱਢ ਲਏ। ਤੇ ਆਪਾਂ ਵੱਢ ਲੈਂਦੇ ਹੁੰਦੇ ਹਾਂ ਜੀ ਜਦੋਂ ਲੋੜ ਹੋਵੇ ਹੈ ਨਾ। ਇਹ ਨਹੀਂ ਗਾ ਵੀ ਜੇ ਕੋਈ ਹੈ ਨਹੀਂ ਪੱਠੇ ਵੱਢਣ ਵਾਲਾ ਤਾਂ ਆਪਾਂ ਤੂੜੀ ਨਾਲ ਸਾਰ ਦਈਏ, ਪਸ਼ੂ ਨੂੰ ਪੱਠੇ ਨਾ ਪਾਈਏ, ਪਰ ਆਪਾਂ ਤਾਂ ਜੀ ਹਰਾ ਚਾਰਾ ਪਾਉਂਦੇ ਹੀ ਪਾਉਂਦੇ ਹਾਂ ਜ਼ਰੂਰ।
ਚਾਹੇ ਆਪ ਨੂੰ ਖੁਦ ਵੱਢ ਕੇ ਕਿਉਂ ਨਾ ਪਾਉਣਾ ਪਵੇ। ਅਤੇ ਇੱਥੇ ਮੈਂ ਵੱਢ ਰਹੀ ਸੀ ਪੱਠੇ ਅਤੇ ਸਹਿਜਪ੍ਰੀਤ ਲੱਗਿਆ ਹੋਇਆ ਸੀਗਾ ਵੀਡੀਓ ਬਣਾਉਣ ਅਤੇ ਨਾਲ ਦੀ ਨਾਲ ਜਸਕਰਨ ਵੀ ਲੱਗਿਆ ਹੋਇਆ ਸੀਗਾ ਇੱਧਰ ਦਾਤਰਾ ਫੇਰਨ। ਅਤੇ ਸਾਰਿਆਂ ਨੇ ਰਲ ਮਿਲ ਕੇ ਥੋੜ੍ਹੇ ਥੋੜ੍ਹੇ ਕਰਕੇ ਅਸੀਂ ਵੱਢ ਲਏ ਪੱਠੇ। ਦਾਤੀ ਨਾਲ ਵਧੀਆ ਵੱਢ ਹੋ ਜਾਂਦੇ ਨੇ, ਹਾਲੇ ਦਾਤਰੇ ਨਾਲ ਔਖੇ ਨੇ। ਜਦੋਂ ਫਿਰ ਗਿੰਨੀ ਘਾਹ ਥੋੜ੍ਹਾ ਜਿਹਾ ਬੜਾ ਬੜਾ ਹੋ ਜਾਊਗਾ ਨਾ, ਫਿਰ ਤਾਂ ਵਧੀਆ ਵੱਢ ਹੋ ਜਾਂਦੇ ਨੇ ਦਾਤਰੇ ਨਾਲ ਵੀ ਤਿੱਖਾ ਕਰ ਕਰਕੇ, ਅਤੇ ਪਰ ਦਾਤੀ ਨਾਲ ਤਾਂ ਬਹੁਤ ਸੋਹਣੇ ਵੱਢ ਹੋ ਜਾਂਦੇ ਨੇ। ਅਤੇ ਆਪਾਂ ਫਟਾਫਟ ਵੱਢ ਲਈਏ ਜੀ, ਧਾਰਾਂ ਦਾ ਟਾਈਮ ਵੀ ਹੁੰਦਾ ਜਾਂਦਾ। ਅਤੇ ਅਸੀਂ 3:30 ਵਜੇ ਆਏ ਸੀਗੇ ਪੱਠੇ ਵੱਢਣ ਅਤੇ ਸਹਿਜਪ੍ਰੀਤ ਬਣਾ ਰਿਹਾ ਸੀਗਾ ਜੀ ਵੀਡੀਓ। ਅਤੇ ਇਹ ਥੋੜ੍ਹੀ ਮੋਟੀ ਬਣਾਉਂਦਾ ਹੁੰਦਾ, ਸ਼ੋਰਟ ਸ਼ੋਰਟ ਥੋੜ੍ਹੇ ਥੋੜ੍ਹੇ ਜਿਹੇ ਬਣਾਉਂਦਾ ਹੁੰਦਾ। ਜਸਕਰਨ ਆਪਣਾ ਵਧੀਆ ਬਣਾ ਦਿੰਦਾ ਹਾਲੇ ਵੀਡੀਓ। ਅਤੇ ਇੱਥੇ ਮੈਨੂੰ ਹੱਸ ਰਿਹਾ ਸੀ। ਅਤੇ ਅੱਜ ਨਾ ਸਵੇਰ ਦੀ ਆਪਾਂ ਨੂੰ ਇੰਨੇ ਜ਼ਿਆਦਾ ਫੋਨ ਕਾਲ ਆਏ ਹੈ ਨਾ, ਕੁਛ ਮੈਂ ਕਰੇ, ਕੁਛ ਮੈਨੂੰ ਆਈ ਗਏ ਨੇ ਹੈ ਨਾ। ਅਤੇ ਉਹ ਫੋਨ ਕਾਲ ਕਿਉਂ ਆਉਂਦੇ ਸੀ, ਤੁਹਾਡੇ ਨਾਲ ਬਾਅਦ 'ਚ ਆਪਾਂ ਖੁਸ਼ਖਬਰੀ ਵੀ ਸਾਂਝੀ ਕਰਦੇ ਹਾਂ ਕਿ ਆਪਾਂ ਨੂੰ ਕੀ ਖੁਸ਼ਖਬਰੀ ਮਿਲੀ ਅੱਜ ਹੈ ਨਾ, ਕਿਉਂ ਫੋਨ 'ਤੇ ਫੋਨ ਆ ਰਹੇ ਸੀਗੇ ਅੱਜ ਆਪਾਂ ਨੂੰ। ਅਤੇ ਫਿਰ ਇੱਦਾਂ ਹੀ ਜਦੋਂ ਫੋਨ ਆ ਜਾਂਦੇ ਹੈ ਨਾ, 10-15 ਮਿੰਟ ਤਾਂ ਲੱਗ ਹੀ ਜਾਂਦੇ ਨੇ। ਅਤੇ ਸਹਿਜਪ੍ਰੀਤ ਮੈਨੂੰ ਹੱਸ ਰਿਹਾ ਸੀ, ਕਹਿੰਦਾ ਮੰਮੀ ਅੱਜ ਤਾਂ ਖੁਸ਼ੀ ਦੇ ਵਿੱਚ ਕਹਿੰਦਾ ਤੂੰ ਤਾਂ ਭਰੀਆਂ ਬੱਧੇ ਵੱਢੇਂਗੀ, ਕਹਿੰਦੇ ਘੱਟ ਨਹੀਂ ਪੱਠੇ ਵੱਢਦੀ, ਕਹਿੰਦਾ ਬੱਧੇ ਵੱਢੇਂਗੀ, ਅੱਜ ਤਾਂ ਤੈਨੂੰ ਇੰਨੀ ਖੁਸ਼ੀ ਹੋਈ ਹੋਈ ਆ। ਮੈਂ ਹੱਸ ਰਹੀ ਸੀ, ਮੈਂ ਕਿਹਾ ਹੋਰ ਪਤਾ ਕਿੰਨੀ ਖੁਸ਼ੀ ਆ ਹੈ ਨਾ। ਅਤੇ ਬਹੁਤ ਖੁਸ਼ੀ ਹੈ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਜਿਹੜੀ ਖੁਸ਼ਖਬਰੀ ਆਪਣੀ ਹੈ ਨਾ। ਅਤੇ ਹਰ ਇੱਕ ਭੈਣ ਭਾਈ ਨੂੰ ਦੇਵੇ ਹੈ ਨਾ ਇਹ ਖੁਸ਼ਖਬਰੀ ਰੱਬ, ਸਭ ਉਡੀਕਦੇ ਨੇ ਜੀ ਇਹਨਾਂ ਖੁਸ਼ਖਬਰੀਆਂ ਲਈ ਹੈ ਨਾ। ਅਤੇ ਬਾਕੀ ਜੀ ਆਪਾਂ ਵੱਢ ਲਈਏ ਪੱਠੇ ਅਤੇ ਵੱਢ ਕੇ ਪੱਠੇ ਫਟਾਫਟ ਆਪਾਂ ਨੇ ਕੱਖ ਵੀ ਪਾਉਣੇ ਨੇ, ਫਿਰ ਧਾਰਾਂ ਚੋਣੀਆਂ ਨੇ, ਬਹੁਤ ਜ਼ਿਆਦਾ ਕੰਮ ਨੇ ਹਾਲੇ ਆਪਣੇ।
ਹਾਂਜੀ, ਆਪਾਂ ਹੁਣ ਹੋਏ ਹਾਂ ਜੀ ਕੰਮ ਕਾਰ ਕਰਕੇ ਵਿਹਲੇ, ਧਾਰਾਂ ਚੋ ਕੇ ਹੈ ਨਾ, ਕੱਖ ਵਗੈਰਾ ਪਾ ਕੇ ਸਾਰਾ ਕੁਛ ਕਰਕੇ ਹੁਣ ਵਿਹਲੇ ਹੋਏ ਹਾਂ। ਮੈਂ ਕਿਹਾ ਚਲੋ ਨਾਲੇ ਤਾਂ ਆਪਾਂ ਵੀਡੀਓ the and ਕਰ ਦਈਏ, ਨਾਲ ਤੁਹਾਡੇ ਨਾਲ ਇੱਕ ਆਪਣੀ ਖੁਸ਼ਖਬਰੀ ਸਾਂਝੀ ਕਰ ਲਈਏ ਹੈ ਨਾ ਭੈਣ ਭਾਈਆਂ ਨਾਲ। ਅਤੇ ਸਵੇਰ ਦੇ ਅੱਜ ਤਾਂ ਇੰਨੇ ਜ਼ਿਆਦਾ ਫੋਨ ਆ ਰਹੇ ਨੇ, ਬਹੁਤ ਜ਼ਿਆਦਾ, ਕੁਛ ਮੈਂ ਕਰੇ, ਕੁਛ ਮੈਨੂੰ ਆ ਰਹੇ ਨੇ ਹੈ ਨਾ, ਵਧਾਈਆਂ 'ਤੇ ਵਧਾਈਆਂ ਆ ਰਹੀਆਂ ਨੇ ਅੱਜ ਤਾਂ ਮੈਨੂੰ ਹੈ ਨਾ। ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਅਤੇ ਆਪਾਂ ਤੁਹਾਡਾ ਮੂੰਹ ਮਿੱਠਾ ਕਰਾਵਾਂਗੇ ਜੀ ਆਪਾਂ ਸੰਧਾਰੇ ਵਾਲੇ ਬਿਸਕੁਟਾਂ ਨਾਲੇ। ਮੂੰਹ ਮਿੱਠਾ ਕਰੋ ਜੀ ਸਾਰੇ ਜਾਣੇ ਹੈ ਨਾ। ਪਹਿਲਾਂ ਤਾਂ ਲਓ ਜੀ, ਖਾਓ ਜੀ ਬਿਸਕੁਟ ਹੈ ਨਾ। ਅਤੇ ਮੈਂ ਕਿਹਾ ਚਲੋ ਇਹਨਾਂ ਬਿਸਕੁਟਾਂ ਨਾਲ ਤੁਹਾਡਾ ਮੂੰਹ ਮਿੱਠਾ ਕਰਾ ਦਿੰਦੇ ਹਾਂ। ਅਤੇ ਖੁਸ਼ਖਬਰੀ ਇਹ ਆ ਕਿ
ਆਪਾਂ ਮਾਸੀ ਬਣ ਗਏ ਜੀ, ਤੁਹਾਡੇ ਨਾਲ ਵੀ ਖੁਸ਼ਖਬਰੀ ਸ਼ੇਅਰ ਕਰ ਲਈਏ ਜੀ।
ਜਿਹੜੀ ਮੇਰੀ ਛੋਟੀ ਭੈਣ ਆ, ਉਹਦੇ ਕੋਲ ਹੋਇਆ ਜੀ ਅੱਜ ਬੇਟਾ ਹੋਇਆ। ਅਤੇ ਇਹਦੇ ਕਰਕੇ ਜੀ ਆਪਾਂ ਨੂੰ ਫੋਨ 'ਤੇ ਫੋਨ ਆ ਰਹੇ ਸੀ, ਸਾਰੇ ਵਧਾਈਆਂ ਦੇ ਰਹੇ ਸੀਗੇ, ਮਾਸੀ ਨੂੰ ਵਧਾਈਆਂ ਹੈ ਨਾ। ਅਤੇ ਬਹੁਤ ਖੁਸ਼ੀ ਹੋਈ ਆ ਜੀ, ਭੈਣ ਭਾਈ ਦੀ ਜੋੜੀ ਬਣ ਗਈ ਹੈ ਨਾ। ਆਪਣੀ ਗੁਰਸੀਰਤ ਛੋਟੀ ਜਿਹੀ ਤੁਸੀਂ ਦੇਖੀ ਹੋਊਗੀ, ਕਾਫੀ ਵਾਰ ਮੈਂ ਉਹਨਾਂ ਦੇ ਨਾਲ ਵੀਡੀਓ ਬਣਾਈ ਹੈ ਨਾ, ਜਦੋਂ ਜਾਂਦੇ ਹੁੰਦੇ ਆਪਾਂ ਕਾਫੀ ਵਾਰ ਗੰਢੀਆਂ ਵੀ ਮਿਲੀ ਆ, ਆਪਾਂ ਨੇ ਸ਼ਾਰਟ ਵਗੈਰਾ ਵੀ ਪਾਏ ਨੇ ਉਹਦੇ ਨਾਲ, ਗੁਰਸੀਰਤ ਦੇ ਨਾਲ। ਅਤੇ ਅੱਜ ਉਹਦੇ ਛੋਟਾ ਜਿਹਾ ਭਾਈ ਆਇਆ ਹੈ ਨਾ, ਨਿੱਕਾ ਜਿਹਾ, ਉਹਨੂੰ ਵੀ ਬਹੁਤ ਚਾਅ ਆ ਹੈ ਨਾ। ਸਟੇਟਸ ਸ਼ੇਅਰ ਕਰੇ ਸੀ ਉਹਨੇ, ਵੀਡੀਓ ਪਾਈਆਂ ਉਹਨਾਂ ਨੇ ਉਹਦੇ ਨਾਲ, ਅਤੇ ਆਪਾਂ ਨੇ ਵੀ ਸਟੇਟਸ ਪਾਇਆ ਫਿਰ ਹੈ ਨਾ ਗੁਰਸੀਰਤ ਦੇ ਨਾਲ। ਉਹਨੂੰ ਚਾਅ ਬਹੁਤ ਸੀਗਾ ਵੀ ਨਿੱਕਾ ਜਿਹਾ ਕਾਕਾ ਆਊਗਾ, ਅਤੇ ਖੁਸ਼ੀ ਬਹੁਤ ਆ ਜੀ।
ਤੇ ਮੈਂ ਕਿਹਾ ਚਲੋ ਭੈਣ ਭਾਈਆਂ ਨਾਲ ਵੀ ਸਾਂਝੀ ਕਰ ਲਈਏ ਹੈ ਨਾ, ਵੀ ਆਪਾਂ ਜੀ ਮਾਸੀ ਬਣ ਗਏ ਤੇ ਆਪਾਂ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਹੈ ਨਾ ਫਿਰ ਛੋਟਾ ਜਿਹਾ ਕਾਕਾ ਹੈ ਨਾ। ਤੇ ਦੇਖਦੇ ਹਾਂ ਜੀ ਕਿ ਕਦੋਂ ਜਾਵਾਂਗੇ, ਕਿਉਂਕਿ ਜੀ 3-4 ਦਿਨ ਤਾਂ ਲੱਗ ਜਾਣੇ ਆ ਸ਼ਾਇਦ ਹੌਸਪੀਟਲ 'ਚ ਉਹਨਾਂ ਨੂੰ। ਫਿਰ ਜਦੋਂ ਆ ਗਏ ਘਰ ਹੈ ਨਾ, ਫਿਰ ਤੁਹਾਨੂੰ ਮਿਲਾ ਕੇ ਲੈ ਕੇ ਆਵਾਂਗੇ, ਸਾਰੇ ਜਾਣੇ ਜਾਵਾਂਗੇ ਆਪਾਂ ਜੀ ਕਾਕਾ ਦੇਖਣ ਹੈ ਨਾ, ਨਿੱਕਾ ਜਿਹਾ। ਤੇ ਜਸਕਰਨ ਜਾ ਰਿਹਾ ਹੁਣ, ਬਾਏ ਕਰ ਰਿਹਾ। ਤੇ ਉਹ ਜਾ ਰਹੇ ਨੇ, ਇੱਥੇ ਲੜੀ ਚੱਲਦੀ ਆਪਣੇ ਨਾਲ ਦੇ ਪਿੰਡ, ਤੇ ਉੱਥੇ ਜਾਂਦੇ ਹੁੰਦੇ ਨੇ ਸ਼ਾਮ ਨੂੰ, ਤੇ ਉੱਥੇ ਜਾ ਰਹੇ ਨੇ। ਬਾਕੀ ਜੀ ਆਪਾਂ ਹੈ ਨਾ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ ਹੈ ਨਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਹੈ ਨਾ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।